ਨਮਸਕਾਰ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜਾ ਇਹ ਨੀਲੀ ਛਤਰੀ ਵਾਲਾ ਹੈ, ਕਹਿੰਦੇ ਇਹ ਲੋਕਾਂ ਦੇ ਮੋਢਿਆਂ ਤੇ ਖੜ੍ਹਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਉਹ ਕਿਹੜੇ ਲੋਕ ਨੇ ਜਿਨ੍ਹਾਂ ਦੇ ਮੋਢਿਆਂ ਤੇ ਇਹ ਨੀਲੀ ਛਤਰੀ ਵਾਲਾ ਖੜ੍ਹਾ ਹੈ। ਇੱਕ ਛੋਟੀ ਜਿਹੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਦਾ, ਜਿਹਦੇ ਰਾਹੀਂ ਆਪਾਂ ਸਭ ਕੁਝ ਸਿੱਖਾਂਗੇ। ਕਹਿੰਦੇ ਇੱਕ ਵਾਰ AKBAR ਤੇ BIRBAL ਦੋਨੇ ਜੰਗਲ ਦੇ ਵਿੱਚ ਘੁੰਮਣ ਚਲੇ ਗਏ। ਰਸਤੇ ਦੇ ਵਿੱਚ AKBAR ਨੇ BIRBAL ਨੂੰ ਕਿਹਾ, ਕਹਿੰਦਾ ਯਾਰ ਕਿੱਡਾ ਵੱਡਾ ASMAN ਹੈ ਨੀਲਾ, ਜਿਹੜਾ ਬਿਨਾਂ ਕਿਸੇ ਪਿੱਲਰ ਤੋਂ, ਬਿਨਾਂ ਕਿਸੇ ਸਹਾਰੇ ਦੇ ਇਸ ਤਰ੍ਹਾਂ ਹੀ ਖੜ੍ਹਾ ਹੈ। ਤਾਂ ਜਿਹੜਾ BIRBAL ਸੀਗਾ ਉਹ ਬਹੁਤ ਬੁੱਧੀਮਾਨ INSAN ਸੀਗਾ। ਤਾਂ ਉਸਨੇ AKBAR ਨੂੰ ਕਿਹਾ, ਕਹਿੰਦਾ ਜੀ ਕਿਉਂ ਨਹੀਂ ਖੜ੍ਹੇ ਰਹੇ, ਦੇਖੋ ਕਿੱਡੇ ਕਿੱਡੇ ਪਿੱਲਰ ਇਹਦੇ ਥੱਲੇ ਖੜ੍ਹੇ ਨੇ ਜਿਹੜੇ ਤੁਹਾਨੂੰ ਦਿਖਾਈ ਨਹੀਂ ਦਿੰਦੇ। ਉਹ ਕਹਿੰਦਾ ਯਾਰ ਬਿਲਕੁਲ ਮੈਨੂੰ ਤਾਂ ਇਹ ਦਿਖਾਈ ਨਹੀਂ ਦੇ ਰਹੇ। ਉਹ ਕਹਿੰਦਾ ਤੁਹਾਨੂੰ ਦਿਖਾਈ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਦਿਖਣਗੇ। ਤਾਂ AKBAR BIRBAL ਨੂੰ ਕਹਿਣ ਲੱਗਿਆ ਵੀ ਮੈਂ ਇਹ ਪਿੱਲਰ ਦੇਖਣਾ ਚਾਹੁੰਦਾ, ਮੈਨੂੰ ਇਹ ਪਿੱਲਰ ਦਿਖਾ ਵੀ ਕੌਣ ਨੇ ਜਿਨ੍ਹਾਂ ਦੇ ਸਹਾਰੇ ਇਹ ASMAN ਜਿਹੜਾ ਨੀਲੀ ਛਤਰੀ ਵਾਲਾ ਖੜ੍ਹਾ ਹੈ। ਤਾਂ BIRBAL ਕਹਿਣ ਲੱਗਿਆ ਵੀ ਇਹਦੇ ਲਈ ਤੁਸੀਂ ਮੈਨੂੰ 1 ਮਹੀਨੇ ਦਾ ਸਮਾਂ ਦਿਓ, 1 ਮਹੀਨੇ ਦੇ ਵਿੱਚ ਵਿੱਚ ਮੈਂ ਤੁਹਾਨੂੰ ਇਹ ਪਿੱਲਰ ਦਿਖਾ ਦੂੰਗਾ, ਅਤੇ ਪਰ ਮੈਨੂੰ 1 ਮਹੀਨੇ ਦੇ ਲਈ ਇਸ ਰਾਜ ਜਿਹੜਾ ਰਾਜ ਹੈ ਆਪਣਾ, ਇਸ ਤੋਂ ਬਾਹਰ ਜਾਣਾ ਪਊਗਾ। ਤਾਂ AKBAR ਨੇ ਉਹਦੀ ਪ੍ਰਵਾਨਗੀ ਦੇ ਤੀ। ਤਾਂ BIRBAL ਉਸ ਰਾਜ ਤੋਂ ਬਾਹਰ ਚਲਾ ਗਿਆ ਅਤੇ ਇੱਕ ਜੰਗਲ ਦੇ ਵਿੱਚ ਜਾ ਕੇ ਇੱਕ ਸਾਧ ਦਾ ਰੂਪ ਧਾਰਨ ਕਰਕੇ ਰਹਿਣ ਲੱਗਿਆ ਅਤੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਉਹਨੇ ਅਫਵਾਹ ਫੈਲਾਤੀ ਕਿ ਇੱਕ ਜੰਗਲ ਦੇ ਵਿੱਚ ਇੱਕ ਸਾਧ ਆਇਆ ਅਤੇ ਹਫ਼ਤੇ ਬਾਅਦ ਉਹ ਇੱਕ ਵਾਰੀ ਪਿੰਡ ਦੇ ਵਿੱਚ ਮੰਗਣ ਆਉਂਦਾ। ਜੇ ਉਸ ਨੂੰ ਕੋਈ ਦਾਨ ਦੇਣ ਤੋਂ ਜਾਂ ਮਤਲਬ ਭਿਕਸ਼ਾ ਦੇਣ ਤੋਂ ਜਵਾਬ ਦੇ ਦੇ ਤਾਂ ਉਹ ਵਾਪਸ ਆਪਣੀ ਤਪੱਸਿਆ ਕਰਨ ਜੰਗਲ ਦੇ ਵਿੱਚ ਚਲਾ ਜਾਂਦਾ ਹੈ। ਇਸੇ ਤਰ੍ਹਾਂ ਇੱਕ ਪਿੰਡ ਦੇ ਵਿੱਚ ਇੱਕ ਕਿਰਤੀ ਪਰਿਵਾਰ ਰਹਿੰਦਾ ਸੀਗਾ, ਜਿਹਦੇ ਵਿੱਚ ਇੱਕ ਔਰਤ ਅਤੇ ਇੱਕ ਮਰਦ ਦੋਨੇ ਸੀ। ਜਿਹੜਾ ਮਰਦ ਸੀ ਉਹ ਸਵੇਰੇ ਆਪਣੇ ਦਿਹਾੜੀ ਦੇ ਪਰਿਵਾਰ ਦੇ ਲਈ ਪਿੰਡ ਦੇ ਵਿੱਚ ਕੰਮ ਕਰਨ ਚਲਾ ਜਾਂਦਾ ਸੀ ਅਤੇ ਘਰ ਦੇ ਵਿੱਚ ਔਰਤ ਇਕੱਲੀ ਰਹਿ ਜਾਂਦੀ ਸੀ। ਅਤੇ ਇੱਕ ਦਿਨ BIRBAL ਉਸ ਪਰਿਵਾਰ ਦੇ ਵਿੱਚ, ਉਸ ਘਰ ਦੇ ਵਿੱਚ ਮੰਗਣ ਲਈ ਆਇਆ। ਤਾਂ ਜਦੋਂ BIRBAL ਨੇ ਉਸ ਦੇ ਵਿੱਚ ਭਿਕਸ਼ਾ ਮੰਗੀ ਤਾਂ ਉਸ ਔਰਤ ਨੇ ਉਸਨੂੰ ਥੋੜ੍ਹੇ ਮੋਟੇ ਚੌਲ ਦੇ ਕੇ ਤੋਰਨਾ ਚਾਹਿਆ। ਤਾਂ BIRBAL ਕਹਿੰਦਾ ਮੈਂ ਇੱਕ ਹਫ਼ਤੇ ਤੋਂ ਭੁੱਖਾ, ਮੈਨੂੰ 1 ਕਿੱਲੋ ਚੌਲ ਅਤੇ ਇੱਕ KURTA PAJAMA ਚਾਹੀਦਾ। ਤਾਂ ਔਰਤ ਕਹਿਣ ਲੱਗੀ ਵੀ ਤੇਰੀਆਂ ਡਿਮਾਂਡਾਂ ਨੇ, ਇਹ ਅਸੀਂ ਨਹੀਂ ਪੂਰੀਆਂ ਕਰ ਸਕਦੇ। ਤਾਂ BIRBAL ਗੁੱਸੇ ਹੋ ਕੇ ਵਾਪਸ ਜੰਗਲ ਦੇ ਵਿੱਚ ਚਲਾ ਗਿਆ। ਅਤੇ ਜਦੋਂ ਸ਼ਾਮ ਨੂੰ ਉਹ ਕਿਰਤੀ ਆਦਮੀ ਘਰ ਆਇਆ ਤਾਂ ਔਰਤ ਨੇ ਸਾਰੀ ਗੱਲ ਉਸ ਆਪਦੇ ਘਰ ਵਾਲੇ ਨੂੰ ਦੱਸੀ। ਤਾਂ ਉਸਨੇ ਕਿਹਾ ਵੀ ਤੂੰ ਜਿਵੇਂ ਵੀ ਉਹ ਸਾਧ ਆਊਗਾ ਤੂੰ ਉਹਨੂੰ ਖਾਲੀ ਨਹੀਂ ਮੋੜਨਾ, ਉਸਨੂੰ ਜੋ ਉਹ ਮੰਗਦਾ ਉਸਨੂੰ ਉਹੀ ਦੇ ਦਿਓ। ਤਾਂ ਅਗਲੀ ਵਾਰ ਹਫ਼ਤੇ ਬਾਅਦ ਜਦੋਂ ਫਿਰ BIRBAL ਉਹੀ ਘਰ ਦੇ ਵਿੱਚ ਫੇਰ ਮੰਗਣ ਆਇਆ, ਜਦੋਂ ਮੰਗਣ ਆਇਆ ਤਾਂ ਔਰਤ 1 ਕਿੱਲੋ ਚੌਲ ਅਤੇ ਇੱਕ KURTA PAJAMA ਲੈ ਕੇ ਪਹਿਲਾਂ ਹੀ ਹਾਜ਼ਰ ਖੜ੍ਹ ਗਈ। ਪਰ BIRBAL ਨੇ ਕਿਹਾ ਵੀ ਹੁਣ ਤਾਂ ਮੈਂ 2 ਹਫ਼ਤਿਆਂ ਤੋਂ ਭੁੱਖਾ, ਮੈਨੂੰ 1 ਕਿੱਲੋ ਚੌਲ ਨਹੀਂ, 2 ਕਿੱਲੋ ਚੌਲ, 2 ਕੁੜਤੇ ਪਜਾਮੇ ਚਾਹੀਦੇ ਨੇ। ਤਾਂ ਔਰਤ ਕਹਿਣ ਲੱਗੀ ਵੀ ਬਾਬਾ ਤੂੰ ਤਾਂ ਵੱਧਦਾ ਹੀ ਜਾਂਦਾ, ਤਾਂ ਉਹ ਫਿਰ ਗੁੱਸੇ ਹੋ ਕੇ ਵਾਪਸ ਚਲਾ ਗਿਆ। ਜਦੋਂ ਵਾਪਸ ਚਲਾ ਗਿਆ ਤਾਂ ਉਸ ਔਰਤ ਨੇ ਫਿਰ ਆਪਦੇ ਪਤੀ ਨੂੰ ਉਹੀ ਗੱਲ ਆਖੀ। ਤਾਂ ਉਹ ਕਹਿੰਦੀ ਵੀ ਮਤਲਬ ਵੀ ਉਹ ਤਾਂ ਇਸ ਤਰ੍ਹਾਂ ਹੀ ਕਰਦਾ ਰਹਿੰਦਾ। ਤਾਂ ਬੰਦਾ ਕਹਿੰਦਾ ਵੀ ਜੋ ਵੀ ਕੁਛ ਮੰਗਦਾ ਉਹ, ਤੂੰ ਉਸਨੂੰ ਦੇਣਾ ਹੀ ਦੇਣਾ ਉਹ 'ਚ ਕੁਛ। ਤਾਂ ਉਹ ਹਫ਼ਤੇ ਬਾਅਦ ਫਿਰ ਸਾਧ ਉਸ ਘਰ 'ਚ ਆਇਆ ਬਣ ਕੇ, BIRBAL ਸਾਧ ਦੇ ਰੂਪ 'ਚ। ਤਾਂ BIRBAL ਨੇ ਜਦੋਂ ਮੰਗਿਆ ਤਾਂ ਔਰਤ ਉਹਦੇ ਲਈ 2 ਕੁੜਤੇ ਪਜਾਮੇ, 2 ਕਿੱਲੋ ਚੌਲ ਕੱਢ ਕੇ ਖੜ੍ਹ ਗਈ। ਤਾਂ ਉਹ ਕਹਿਣ ਲੱਗਿਆ ਵੀ ਹੁਣ 2 ਕਿੱਲੋ ਨਹੀਂ, ਹੁਣ 3 ਹਫ਼ਤੇ ਹੋ ਗਏ, ਹੁਣ 4 ਕਿੱਲੋ ਚੌਲ ਅਤੇ 4 ਕੁੜਤੇ ਪਜਾਮੇ ਲੱਗਣਗੇ। ਬਾਬ ਉਹਨੇ ਤਾਂ ਦੋ ਦੋ ਦੁੱਗਣੇ ਕਰਤੇ। ਉਹ ਔਰਤ ਕਹਿਣ ਲੱਗੀ ਵੀ ਬਾਬਾ ਮੈਨੂੰ ਤਾਂ ਤੇਰਾ ਭੇਤ ਹੀ ਨਹੀਂ ਆਉਂਦਾ, ਮੈਂ ਤੇਰੀਆਂ ਕੀ ਕੀ ਇੱਛਾਵਾਂ ਪੂਰੀਆਂ ਕਰੂੰਗੀ। ਉਹ ਬਾਹਰ ਵਾਪਸ ਚਲਾ ਗਿਆ। ਤਾਂ ਜਦੋਂ ਉਸਨੇ ਔਰਤ ਨੇ ਸ਼ਾਮ ਨੂੰ ਆਪਦੇ ਘਰ ਨੂੰ ਫੇਰ ਦੱਸੀ ਗੱਲ, ਉਹ ਕਹਿੰਦਾ ਵੀ ਤੇਰੇ ਤੋਂ ਉਹਦੀਆਂ ਗੱਲਾਂ ਦਾ ਜਿਹੜਾ ਜਵਾਬ ਉਹ ਨਹੀਂ ਦਿੱਤਾ ਜਾਣਾ, ਤੂੰ ਮਤਲਬ ਅਗਲੇ ਹਫ਼ਤੇ ਜਦੋਂ ਆਊਗਾ ਤਾਂ ਮੈਂ ਘਰ ਰਹੂੰਗਾ। ਤਾਂ ਉਸੇ ਟਾਈਮ ਜਦੋਂ ਅਗਲੇ ਹਫ਼ਤੇ BIRBAL ਫਿਰ ਉਹਦੇ ਘਰ ਆਇਆ ਤਾਂ ਉਹ ਕਿਰਤੀ ਆਦਮੀ ਘਰ ਦੇ ਵਿੱਚ ਹਾਜ਼ਰ ਸੀ। ਤਾਂ ਜੋ ਕਿਰਤੀ ਆਦਮੀ ਇਸ ਘਰ ਦੇ ਵਿੱਚ ਹਾਜ਼ਰ ਸੀਗਾ ਤਾਂ ਬਾਬੇ ਨੇ ਆ ਕੇ, ਯਾਨੀ ਕਹਿਣ ਦਾ ਭਾਵ BIRBAL ਨੇ ਆ ਕੇ ਕਿਹਾ ਵੀ ਮੈਨੂੰ ਦਾਨ ਦਿਓ। ਤਾਂ ਉਸ ਬੰਦੇ ਨੇ ਕਿਹਾ ਵੀ ਦੱਸੋ ਬਾਬਾ ਜੀ ਤੁਹਾਡੀ ਕੀ ਸੇਵਾ ਕਰੀਏ। ਤਾਂ ਉਹ ਮਤਲਬ BIRBAL ਕਹਿਣ ਲੱਗਿਆ ਵੀ ਮੈਨੂੰ 10 ਕਿੱਲੋ ਚੌਲ ਅਤੇ 10 ਕੁੜਤੇ ਪਜਾਮੇ ਚਾਹੀਦੇ ਨੇ। ਤਾਂ ਉਹ ਕਹਿੰਦਾ ਜੀ ਜ਼ਰੂਰ ਦੇਵਾਂਗੇ ਤੁਹਾਨੂੰ। ਉਹਨੇ ਹਾਜ਼ਰ ਕਰਤੇ। ਉਹ ਕਹਿੰਦਾ ਵੀ ਠੀਕ ਹੈ, ਤੂੰ ਮੇਰੀ ਇੱਛਾ ਪੂਰੀ ਕੀਤੀ, ਪਰ ਮੈਂ 1 ਮਹੀਨੇ ਤੋਂ ਭੁੱਖਾ, ਤਾਂ ਤੈਨੂੰ ਇਹਦੀ ਸਜ਼ਾ ਵੀ ਮਿਲੂਗੀ ਜਿਹੜਾ ਤੇਰੇ ਕਰਕੇ ਮੈਂ 1 ਮਹੀਨਾ ਭੁੱਖਾ ਰਿਹਾ। ਉਹ ਕਹਿੰਦਾ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ। ਉਹ ਕਹਿੰਦਾ ਸਜ਼ਾ ਇਹ ਆ ਵੀ ਤੇਰੇ 10 ਕੋੜੇ ਨੇ ਜਿਹੜੇ ਉਹ ਖਾਣੇ ਨੇ, ਜਾਂਦਾ ਕਹਿਣ ਦਾ ਭਾਵ ਕਿ 10 ਪਟੇ ਨੇ ਜਿਹੜੇ ਉਹ ਖਾਣੇ ਨੇ, ਉਹ ਵੀ ਰਾਜੇ ਦੇ ਸਾਹਮਣੇ। ਉਹ ਗਰੀਬ ਇਨਸਾਨ ਕਹਿੰਦਾ ਵੀ ਮੈਂ ਇਹ ਵੀ ਖਾਣ ਨੂੰ ਤਿਆਰ ਹਾਂ, ਪਰ ਬਾਬਾ ਜੀ ਮੈਂ ਤੁਹਾਡੀਆਂ ਸਾਰੇ ਜਿਹੜੇ ਵੀ ਤੁਹਾਡੀਆਂ ਇੱਛਾਵਾਂ ਸੀ ਉਹ ਪੂਰੀਆਂ ਕਰਨ ਨੂੰ ਤਿਆਰ ਹਾਂ। ਤਾਂ ਉਹ ਕਹਿੰਦਾ ਠੀਕ ਹੈ ਜੀ, ਰਾਜੇ ਸਾਹਮਣੇ ਜਾ ਕੇ ਤੁਸੀਂ 10 ਕੋੜੇ 10 ਦਿਨ ਕਹਿੰਦਾ ਪਟੇ ਖਾਣ ਨੂੰ ਤਿਆਰ ਹੋ? ਕਹਿੰਦਾ ਹਾਂ। ਤਾਂ ਉਹ ਚਲਿਆ ਗਿਆ। ਜਦੋਂ BIRBAL ਨੇ ਜਾ ਕੇ, ਸਾਧ ਦੇ ਰੂਪ 'ਚ ਸੀ BIRBAL, ਰਾਜਾ ਉਹਨੂੰ ਪਛਾਣ ਨਹੀਂ ਸਕਿਆ। ਤਾਂ ਉੱਥੇ ਜਾ ਕੇ ਜਦੋਂ ਸਾਰੀ ਗੱਲ ਹੋਈ ਤਾਂ ਉਹਨੇ ਕਿਹਾ ਵੀ ਇਹਨੂੰ ਮਤਲਬ ਸਜ਼ਾ ਦੇ ਰੂਪ ਦੇ ਵਿੱਚ 10 ਪਟੇ ਵੀ ਦਿੱਤੇ ਜਾਣ, ਕਿਉਂਕਿ ਇਹਨੇ 1 ਮਹੀਨਾ ਮੈਨੂੰ ਦਾਨ ਦੇ ਰੂਪ 'ਚ ਕੁਛ ਨਹੀਂ ਦਿੱਤਾ, ਮੈਨੂੰ ਮੋੜਦਾ ਰਿਹਾ। ਤਾਂ ਇਹ ਗੱਲ ਸੁਣ ਕੇ AKBAR ਹੱਸਣ ਲੱਗਿਆ, ਕਹਿੰਦਾ ਯਾਰ ਤੈਨੂੰ ਸਭ ਕੁਛ ਦੇ ਤਾ ਇਹਨੇ ਅਤੇ ਹੈਰਾਨ ਦੀ ਗੱਲ ਇਹ 10 ਪਟੇ ਖਾਣ ਨੂੰ ਵੀ ਤਿਆਰ ਹੈ। ਤਾਂ ਕਮਾਲ ਦੀ ਗੱਲ ਹੈ ਵੀ ਇਹਦਾ ਕੋਈ ਕਸੂਰ ਨਹੀਂ, ਫਿਰ ਵੀ 10 ਪਟੇ ਖਾਣ ਨੂੰ ਇਹ ਗਰੀਬ ਇਨਸਾਨ ਤਿਆਰ ਹੈ। ਤਾਂ ਉਹਨੇ ਆਪਣਾ ਜਿਹੜਾ ਭੇਸ਼ ਹੈ ਉਹ ਸਾਰਾ ਲਾਹ ਕੇ ਰੱਖਤਾ। ਉਹਨੇ ਦੱਸਿਆ ਬਾਬਾ ਵੀ AKBAR ਨੂੰ ਵੀ ਮੈਂ BIRBAL ਹਾਂ। ਤਾਂ ਇਹ ਇਨਸਾਨ ਨੇ ਜਿਹੜਾ ਤਾਂ ਬਿਨਾਂ ਕਸੂਰ ਹੋਣ ਦੇ ਬਾਵਜੂਦ ਵੀ ਇਹ ਲੋਕ ਛਿੱਤਰ ਖਾਣ ਨੂੰ ਤਿਆਰ ਨੇ। ਤਾਂ ਇੰਨਾ ਇਹ ਉਹ ਪਿੱਲਰ ਨੇ ਜਿਨ੍ਹਾਂ ਦੇ ਸਹਾਰੇ ਇਹ ASMAN ਖੜ੍ਹਾ। ਸੋ ਭਰਾਵੋ ਇਹੀ ਗੱਲ ਹੈ ਵੀ ਇਸ ਸੰਸਾਰ ਦੇ ਉੱਤੇ ਇਹੋ ਜਿਹੇ ਲੋਕ ਨੇ ਜਿਹੜੇ ਮਤਲਬ ਨੂਨ ਨਾਲ ਰੋਟੀ ਖਾ ਲੈਣਗੇ, ਪਰ ਨਾ ਕਿਸੇ ਦਾ ਪੈਸਾ ਦੱਬਦੇ ਨੇ ਉਹ, ਨਾ ਕਿਸੇ ਦਾ ਦਿਲ ਦੁਖਾਉਂਦੇ ਨੇ, ਨਾ ਕਿਸੇ ਨਾਲ ਧੋਖਾ ਕਰਦੇ ਨੇ। ਪਰ ਅੱਜ ਕੱਲ੍ਹ ਜੇ ਆਪਾਂ ਦੇਖੀਏ ਤਾਂ 90 ਤੋਂ 95% ਲੋਕ ਠੱਗੀਆਂ 'ਤੇ, ਧੋਖਿਆਂ 'ਤੇ, ਲੋਕਾਂ ਨਾਲ ਗੁੰਮਰਾਹ ਕਰਨ 'ਤੇ, ਲੋਕਾਂ ਨੂੰ ਲੁੱਚਪਣੇ ਕਰਨ 'ਤੇ, ਆਪਦੀ ਡਿਊਟੀ ਨਾਲ ਧੋਖਾ ਕਰਨ 'ਤੇ, ਮਤਲਬ ਚੀਜ਼ਾਂ ਦੇ ਵਿੱਚ ਮਿਲਾਵਟ ਕਰਨ 'ਤੇ, ਲੋਕਾਂ ਦੇ ਪੈਸੇ ਦੱਬਣ 'ਤੇ, ਲੋਕਾਂ ਦੀਆਂ ਮਤਲਬ ਜ਼ਮੀਨਾਂ 'ਤੇ ਕਬਜ਼ੇ ਕਰਨ 'ਤੇ ਲੱਗੇ ਹੋਏ ਨੇ। ਸਿਰਫ 5-10% ਲੋਕ ਨੇ ਜਿਹੜੇ ਇਸ ਧਰਤੀ ਨੂੰ, ਇਸ ASMAN ਨੂੰ ਆਪਣੇ ਮੋਢਿਆਂ 'ਤੇ ਰੱਖੀ ਬੈਠੇ ਨੇ, ਕਹਿਣ ਦਾ ਭਾਵ ਪਿੱਲਰਾਂ ਦੇ ਰੂਪ 'ਚ ਖੜ੍ਹੇ ਨੇ। ਇਸ ਤਰ੍ਹਾਂ ਇੱਕ ਕਹਿੰਦੇ, ਇੱਕ ਵਾਰ ਮੈਨੂੰ ਕਿਸੇ ਨੇ ਗੱਲ ਸੁਣਾਈ, ਕਹਿੰਦੇ ਕਿਸੇ ਨੇੜੇ ਦੇ ਹਸਪਤਾਲ ਦੇ ਵਿੱਚ ਇੱਕ ਵਾਰ ਕੀ ਹੋਇਆ, ਕਿਸੇ ਲਾਲੇ ਦੇ ਤਿੰਨ ਕੁੜੀਆਂ ਹੋ ਗਈਆਂ। ਤਿੰਨ ਕੁੜੀਆਂ ਹੋਣ ਤੋਂ ਬਾਅਦ ਜਦੋਂ ਹਸਪਤਾਲ 'ਚ ਉਹਦੀ ਘਰਵਾਲੀ ਚੌਥਾ ਬੱਚੇ ਵਾਸਤੇ ਦਾਖਲ ਹੋਈ ਤਾਂ ਉਦੋਂ ਵੀ ਚੌਥੀ ਕੁੜੀ ਪੈਦਾ ਹੋ ਗਈ। ਅਤੇ ਲਾਲਾ ਬਹੁਤ ਅਮੀਰ ਸੀ ਅਤੇ ਕਹਿੰਦੇ ਉੱਥੇ ਇੱਕ ਗਰੀਬ ਘਰ ਦੀ ਔਰਤ ਸੀ ਜਿਹਦੇ ਕੋਲ ਪਹਿਲਾਂ ਤਿੰਨ ਕੁੜੀਆਂ ਸੀ, ਉਹਦੇ ਵੀ ਚੌਥੀ ਕੁੜੀ ਪੈਦਾ ਹੋਈ ਸੀ। ਤਾਂ ਜਦੋਂ ਉਸ ਅਮੀਰ ਸੇਠ ਦੇ ਚੌਥੀ ਕੁੜੀ ਪੈਦਾ ਹੋ ਗਈ ਤਾਂ ਉਹਨਾਂ ਨੇ ਲੜਾਈ ਕਲੇਸ਼ ਕਰਨਾ ਹਸਪਤਾਲ 'ਚ ਸ਼ੁਰੂ ਕਰਤਾ ਵੀ ਔਰਤ ਨੇ ਚੌਥਾ ਬੱਚਾ ਪੈਦਾ ਕਰਤਾ, ਤੂੰ ਇਸ ਤਰ੍ਹਾਂ ਹੋ ਗਿਆ, ਐਂ ਹੋ ਗਿਆ, ਐਂ ਹੋ ਗਿਆ, ਕਾਫੀ ਕੁਛ। ਤਾਂ ਉਹ ਜਿਹੜੀ ਗਰੀਬ ਔਰਤ ਸੀ ਉਹ ਸੋਚ ਕਹਿਣ ਲੱਗੀ ਵੀ ਸੇਠ ਸਾਹਿਬ, ਜੇ ਤੁਹਾਡੇ ਤੋਂ ਇਹ ਕੁੜੀ ਨਹੀਂ ਪਾਲੀ ਜਾਂਦੀ, ਤੁਸੀਂ ਇਹ ਮੈਨੂੰ ਦੇ ਦਿਓ, ਮੈਂ ਪਾਲ ਲੂੰਗੀ। ਕਹਿਣ ਦਾ ਭਾਵ ਕੀ ਹੈ, ਉਹ ਤੋਂ ਬਾਅਦ ਉਹ ਸੇਠ ਉਹ ਚੌਥੀ ਕੁੜੀ ਉਹਨੂੰ ਦੇ ਕੇ ਚਲਾ ਗਿਆ। ਉਹ ਗਰੀਬ ਔਰਤ ਪੰਜ ਕੁੜੀਆਂ ਪਾਲ ਲੂ, ਭਾਵ ਕਿ ਇੱਕ ਅਮੀਰ ਸੇਠ ਬੰਦੇ ਤੋਂ ਚਾਰ ਕੁੜੀਆਂ ਨਹੀਂ ਪਾਲੀਆਂ ਜਾਂਦੀਆਂ। ਤਾਂ ਕਹਿਣ ਦਾ ਭਾਵ ਉਹ ਔਰਤ ਵੀ ਇੱਕ ਆਪਦੇ ਆਪ 'ਚ ਕੀ ਹੈ, ਪਿੱਲਰ ਹੈ। ਤਾਂ ਉਹਨਾਂ ਗਰੀਬ ਔਰਤਾਂ ਦੇ ਸਹਾਰੇ ਜਾਂ ਜਿਹੜੇ ਉਹ INSAN ਨੇ ਜਿਹੜੇ ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਆਪਦੀ ਡਿਊਟੀ ਸਹੀ ਕਰਦੇ ਨੇ, ਠੀਕ ਹੈ, ਆਪਦੀ ਮਿਹਨਤ ਕਰਕੇ ਆਪਦੇ ਬੱਚੇ ਪਾਲਦੇ ਨੇ, ਉਹ ਇਸ ਧਰਤੀ ਨੂੰ, ਇਸ ASMAN ਨੂੰ ਆਪਦੇ ਮੋਢਿਆਂ 'ਤੇ ਚੱਕੀ ਬੈਠੇ ਨੇ। ਤਾਂ ਉਹ ਇਸ ਦੁਨੀਆ ਦੇ ਚਾਰ ਪਿੱਲਰ ਨੇ ਜਿਨ੍ਹਾਂ ਦੇ ਸਹਾਰੇ ASMAN ਖੜ੍ਹਾ। ਜੇ ਤੁਹਾਨੂੰ ਮੇਰੀ ਸਟੋਰੀ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਤਰ੍ਹਾਂ ਦੀਆਂ ਤੁਹਾਡੇ ਨਾਲ ਵੀਡੀਓ ਮੈਂ ਹੋਰ ਵੀ ਸਾਂਝੀਆਂ ਕਰਦਾ ਰਹੂੰਗਾ। ਮੇਰਾ ਹੌਸਲਾ ਵਧਾਉਣ ਲਈ ਧੰਨਵਾਦ।